ਸੂਰਾਂ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਂਟੇ ਖੇਤ। ਜੀ ਹਾਂ, ਬਿਲਕੁਲ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਜੋ, ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਚੁਪਹਿਰਾ ਜਿਹੜਾ ਹਰ ਰਵੀਵਾਰ ਦੀ ਤਰ੍ਹਾਂ ਕੱਟ ਰਹੀਆਂ ਨੇ। ਔਰ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਮੈਂ ਦ੍ਰਿਸ਼ ਦਿਖਾਵੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਜੋ ਮੇਨ ਰੋਡ ਹੈ, ਰੋਡ ਤੇ ਹੀ ਬੈਠ ਕੇ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਆਪਣਾ ਚੁਪਹਿਰਾ ਕੱਟ ਰਹੀਆਂ ਨੇ। ਔਰ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਜੋ ਹੈ ਉਹ ਹੋ ਚੁੱਕੀ ਹੈ ਤੇ ਸੰਗਤਾਂ ਸੜਕ ਤੇ ਕਿਨਾਰੇ ਤੇ ਹੀ ਬੈਠ ਕੇ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਜਿਹੜੀਆਂ ਉਹ ਕਰ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸੰਗਤਾਂ ਵੱਲੋਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਵੀ ਮਨੋਕਾਮਨਾ ਮੰਗੀ ਜਾਂਦੀ ਹੈ, ਜੋ ਵੀ ਇੱਛਾ ਆਪਣੀ, ਜੋ ਵੀ ਇੱਥੇ ਮਨੋਕਾਮਨਾ ਮੰਗੀਆਂ ਜਾਂਦੀਆਂ ਨੇ, ਉਹ ਗੁਰ ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀਆਂ ਕਰਦੀਆਂ ਨੇ। ਔਰ ਇਹ ਚੁਪਹਿਰਾ ਜਿਹੜਾ ਉਹ ਸੰਗਤਾਂ ਦਾ ਵੱਲੋਂ ਜਿਹੜਾ ਚੁਪਹਿਰਾ ਕੱਟਿਆ ਜਾਂਦਾ ਹੈ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ ਉਹ ਵੀ ਉਸ ਦੇ ਅਵਧ ਦੇ ਵਿੱਚ ਇੱਥੇ ਚੁਪਹਿਰਾ ਕੱਟਦੇ ਨੇ। ਔਰ ਜਿਨ ਜੋ ਮਨੋਕਾਮਨਾ ਜੋ ਲੋਕ ਆ ਕੇ ਮੰਗਦੇ ਨੇ ਉਹ ਉਸ ਅਵਧ ਦੇ ਵਿੱਚ ਵੀ ਇੱਥੇ ਚੁਪਹਿਰਾ ਕੱਟਦੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਸੰਗਤਾਂ ਨੇ ਅੱਜ ਸੜਕ ਦੇ ਸੜਕ ਤੇ ਬੈਠ ਕੇ ਹੀ ਜਿਹੜਾ ਚੁਪਹਿਰਾ ਕੱਟ ਰਹੀਆਂ ਨੇ। ਔਰ ਗੁਰਦੁਆਰਾ ਸਾਹਿਬ ਦੀ ਅਗਰ ਗੱਲ ਕਰੀਏ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਸਮੂਹ ਇਕੱਠ ਜਿਹੜਾ ਹੈ ਉਹ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਲੈ ਕੇ ਚੱਲਦੇ ਹਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਤੇ ਅੰਦਰਲੇ ਦ੍ਰਿਸ਼ ਵੀ ਦਿਖਾਵਾਂਗੇ। ਉਸ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਿਆਂ ਕਿ ਸੰਗਤਾਂ ਦੀ ਵੱਡੀ ਆਮਦ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਚੇਚੇ ਤੌਰ ਤੇ ਜਿਹੜੇ ਨੇ ਇੱਥੇ ਪ੍ਰਬੰਧ ਕੀਤੇ ਜਾਂਦੇ ਨੇ। ਸੰਗਤਾਂ ਦੀ ਆਮਦ ਨੂੰ ਦੇਖਦਿਆਂ ਹੋਇਆਂ ਲੰਗਰ ਪਾਣੀ ਦੀ ਵਿਵਸਥਾ ਵੀ ਜਿਹੜੀ ਉਹ ਪੂਰੀ ਕੀਤੀ ਜਾਂਦੀ ਹੈ। ਔਰ ਜਿਹੜੀ ਸੰਗਤਾਂ ਵੱਲੋਂ ਵੀ ਇੱਥੇ ਜਿਹੜਾ ਵਾ ਪਾਣੀ ਦੀ ਛਬੀਲ ਵੀ ਲਗਾਈ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਨਿਸ਼ਕਾਮ ਸੇਵਾ ਜਲ ਸੁਸਾਇਟੀ ਵੱਲੋਂ ਵੀ ਜਿਹੜਾ ਇੱਥੇ ਪਾਣੀ ਛਬੀਲ ਦੀ ਸੇਵਾ ਕੀਤੀ ਜਾਂਦੀ ਹੈ, ਜਲ ਦੀ ਸੇਵਾ ਕੀਤੀ ਜਾਂਦੀ ਹੈ। ਉੱਥੇ ਹੀ ਸੰਗਤਾਂ ਵੱਲੋਂ ਵੀ ਲੰਗਰ ਤਿਆਰ ਕਰਕੇ ਸੰਗਤਾਂ ਦੇ ਲਈ ਲੰਗਰ ਵੀ ਲਿਆਂਦਾ ਜਾਂਦਾ ਹੈ। ਔਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤ ਜਿਹੜੀਆਂ ਨੇ ਇੱਥੇ ਬੈਠ ਕੇ ਸੁਖਮਨੀ ਸਾਹਿਬ ਦੇ ਪਾਠ ਦਾ ਜਾਪ ਜਿਹੜੀਆਂ ਉਹ ਕਰਦੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਵੀ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਜੋ ਦ੍ਰਿਸ਼ ਨੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਜੀ ਹਾਂ, ਅਸੀਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਮੁੱਖ ਦਵਾਰ ਹੈ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦਾ ਮੁੱਖ ਮਾਰਗ ਹੈ, ਮੁੱਖ ਦਵਾਰ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਠਾਠਾ ਮਾਰਦਾ ਸੰਗਤ ਦਾ ਜਿਹੜਾ ਹੈ ਇਕੱਠ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਔਰ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤ ਜਿਹੜੀ ਹੈ ਉਹ ਆਪਣਾ ਚੁਪਹਿਰਾ ਜਿਹੜਾ ਉਹ ਕੱਟ ਰਹੀ ਹੈ। ਸੰਗਤ ਜਿਸ ਪਾਸੇ ਵੀ ਅਸੀਂ ਅਗਰ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਸੰਗਤ ਜਿਹੜੀ ਹੈ ਉਹ ਚੁਪਹਿਰਾ ਕਰਦੀ ਨਜ਼ਰ ਆਉਂਦੀ ਹੈ। ਇਸ ਟਾਈਮ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਹੋ ਚੁੱਕੀ ਹੈ। ਸੁਖਮਨੀ ਸਾਹਿਬ ਦਾ ਪਾਠ ਜਿਹੜਾ ਹੈ ਉਹ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਤੇ ਚੁਪਹਿਰਾ ਸਾਹਿਬ ਦੇ ਕੀ ਕਾਇਦੇ ਔਰ ਕੀ ਨਿਯਮ ਨੇ ਔਰ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੱਕ ਜਿਹੜਾ ਚੁਪਹਿਰਾ ਸਾਹਿਬ ਜਿਹੜਾ ਹੈ ਕੱਢਿਆ ਜਾਂਦਾ ਹੈ, ਕਿ ਚੁਪਹਿਰਾ ਕੱਟਿਆ ਜਾਂਦਾ ਹੈ, ਉਸ ਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ। ਔਰ ਤੁਹਾਨੂੰ ਦੱਸ ਦਈਏ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਸੰਗਤਾਂ ਵੱਲੋਂ ਇੱਥੇ ਚੁਪਹਿਰਾ ਕੱਟਿਆ ਜਾਂਦਾ ਹੈ। ਔਰ ਜਿਹੜਾ ਇੱਥੇ ਬਾਣੀਆਂ ਦਾ ਜਾਪ ਜਿਹੜਾ ਵਾ, ਗੁਰਬਾਣੀਆਂ ਦਾ ਜਾਪ ਜਿਹੜਾ ਹੈ ਇੱਥੇ ਕੀਤਾ ਜਾਂਦਾ ਹੈ। ਪੰਜ ਚੌਪਈ ਸਾਹਿਬ ਦੇ ਪਾਠ ਜਿਹੜੇ ਸੰਗਤਾਂ ਵੱਲੋਂ ਕੀਤੇ ਜਾਂਦੇ ਨੇ, ਉਹ ਪੰਜ ਜਪਜੀ ਸਾਹਿਬ ਦੇ ਪਾਠ ਜਿਹੜੇ ਨੇ ਇੱਥੇ ਸੰਗਤਾਂ ਵੱਲੋਂ ਕੀਤੇ ਜਾਂਦੇ ਨੇ, ਔਰ ਦੋ ਚੌਪਈ ਸਾਹਿਬ ਦੇ ਪਾਠ ਜਿਹੜੇ ਨੇ ਸੰਗਤਾਂ ਵੱਲੋਂ ਇੱਥੇ ਕੀਤੇ ਜਾਂਦੇ ਨੇ, ਔਰ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਵਾ ਉਹ ਵੀ ਸੰਗਤਾਂ ਵੱਲੋਂ ਇੱਥੇ ਕੀਤਾ ਜਾਂਦਾ ਹੈ, ਔਰ ਆਨੰਦ ਸਾਹਿਬ ਦੇ ਛੇ ਪੌੜੀਆਂ ਦੇ ਪਾਠ ਜਿਹੜੇ ਨੇ ਉਹ ਇੱਥੇ ਸੰਗਤਾਂ ਵੱਲੋਂ ਕੀਤੇ ਜਾਂਦੇ ਨੇ। ਤਾਂ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਔਰ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਤੁਹਾਨੂੰ ਅਸੀਂ ਜੋ ਗੁਰਦੁਆਰਾ ਸਾਹਿਬ ਦੇ ਅੰਦਰਲੇ ਜੋ ਦ੍ਰਿਸ਼ ਹੈ ਜੋ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਜੀ। ਜੇ ਅਸੀਂ ਗੱਲਬਾਤ ਕਰਾਂਗੇ ਮੀਤ ਮੈਨੇਜਰ ਜਸਬੀਰ ਸਿੰਘ ਉਹਨਾਂ ਨਾਲ, ਉਹਨਾਂ ਕੋਲੋਂ ਜਾਣਾਂਗੇ ਕਿ ਸੰਗਤ ਦੀ ਆਮਦ ਨੂੰ ਦੇਖਦੇ ਹੋਏ ਕਿਹੜੇ ਕਿਹੜੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਇਹਨਾਂ ਵੱਲੋਂ ਕੀਤੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੱਖ-ਵੱਖ ਤਰ੍ਹਾਂ ਦੇ ਸੰਗਤਾਂ ਦੀ ਸਹੂਲਤ ਵਾਸਤੇ ਵਿਛਾਈ ਦੇ ਪ੍ਰਬੰਧ ਕੀਤੇ ਗਏ। ਹਾਲ ਹਾਲਾਂ ਵਿੱਚ ਵਿਛਾਈ ਕੀਤੀ ਗਈ ਆ। ਅੱਗੋਂ ਸਰਦੀਆਂ ਦਾ ਮੌਸਮ ਹੋਣ ਕਰਕੇ ਹਰ ਪ੍ਰਕਾਰ ਦੀ ਸਹੂਲਤ ਸੰਗਤ ਨੂੰ ਦਿੱਤੀ ਜਾ ਰਹੀ ਆ। ਅਸੀਂ ਡਾਕਟਰਾਂ ਦੀ ਟੀਮ ਵੀ ਇੱਥੇ ਗੁਰੂ ਰਾਮਦਾਸ ਹਸਪਤਾਲ ਤੋਂ ਸਪੈਸ਼ਲ ਬੁਲਾਈ ਆ। ਹਰ ਐਤਵਾਰ ਉਹ ਵੀ ਡਿਊਟੀ ਨਿਭਾਉਂਦੇ ਆ ਵੀ ਜਿਵੇਂ ਕਿਸੇ ਨੂੰ ਕੋਈ ਢਿੱਲ ਮੱਠ ਜਾਂ ਸੰਗਤ ਦੇ ਵਿੱਚ ਕੋਈ ਪ੍ਰੋਬਲਮ ਆਵੇ, ਉਹ ਵੀ ਸੋਲਵ ਕਰਦੇ ਆ। ਇਸ ਕਰਕੇ ਹਰ ਪ੍ਰਕਾਰ ਦੀ ਸਹੂਲਤ ਸੰਗਤਾਂ ਨੂੰ ਦਿੱਤੀ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਬੀਰ ਜੀ, ਹਰ ਵਾਰ ਸੰਗਤ ਦੀ ਆਮਦ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਜਿੰਨੇ ਵੀ ਜੋ ਨਏ ਹਾਲ ਵੀ ਅੰਦਰ ਚੱਲ ਰਹੇ ਨੇ, ਨਵੇਂ ਕਾਰ ਸੇਵਾ ਦਾ ਕੰਮ ਵੀ ਚੱਲਦਾ ਪਿਆ, ਉੱਥੇ ਵੀ ਜਿਹੜੀ ਸੰਗਤ ਬੈਠੀ ਹੈ, ਔਰ ਹਰ ਪਾਸੇ ਜੇ ਅਗਰ ਗੱਲ ਕਰੀਏ ਸੰਗਤ ਦੇ ਤੇ ਇਹਨਾਂ ਲਈ ਹੋਰ ਲੰਗਰ ਪਾਣੀ ਦੀ ਵਿਵਸਥਾ ਜਾਂ ਅਗਰ ਕੋਈ ਮੈਡੀ ਮੈਡੀਕਲ ਸੁਵਿਧਾ ਦਾ ਤੁਸੀਂ ਦੱਸ ਹੀ ਦਿੱਤਾ ਵਾ, ਔਰ ਕੋਈ ਐਮਰਜੈਂਸੀ ਕੁਛ ਇਹੋ ਜਿਹੀ ਹੋ ਜਾਂਦੀ ਤੇ ਉਹਦੇ ਲਈ ਕੀ ਵਿਵਸਥਾ ਰਹਿੰਦੀ ਹੈ ਮੈਡੀਕਲ ਫੈਸਿਲਿਟੀ?
ਵੇਖੋ ਜੀ, ਸਾਡੇ ਲਾਗੇ ਗੁਰੂ ਰਾਮਦਾਸ ਵਿਖੇ ਸ਼ਹੀਦਾਂ ਦਾ ਹਸਪਤਾਲ ਵੀ ਨੇੜੇ ਆ। ਸਾਡੀ ਐਂਬੂਲੈਂਸ ਦੀ ਵੀ ਸਹੂਲਤ ਆ ਜਿਹੜੀ, ਉਹ ਵੀ ਦੋ ਬਾਹਰ ਗੱਡੀਆਂ ਖੜ੍ਹੀਆਂ ਵਾ। ਕੋਈ ਕਿਸੇ ਦੀ ਪ੍ਰੋਬਲਮ ਜਿਹੜੀ ਆ ਉਹ ਨਹੀਂ ਆ ਸਕਦੀ, ਏਡੇ ਪੁਖਤਾ ਪ੍ਰਬੰਧ ਕੀਤੇ ਗਏ ਆ।
ਸੰਗਤ ਦੀ ਆਮਦ ਨੂੰ ਲੰਗਰ ਪਾਣੀ ਦੀ ਵਿਵਸਥਾ ਲਈ
ਵੇਖੋ ਜੀ, ਜਿਵੇਂ ਜਿਵੇਂ ਬਾਬਾ ਜੀ ਬਾਬਾ ਕਸ਼ਮੀਰਾ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ ਬਿਲਡਿੰਗਾਂ ਤਿਆਰ ਕਰੀ ਜਾਂਦੇ ਆ, ਉੱਥੇ ਸੰਗਤ ਬੈਠਦੀ ਆ।
ਜਿਵੇਂ ਜਿਵੇਂ ਉਹ ਸਾਡਾ ਲੰਗਰ ਤਿਆਰ ਹੋ ਗਿਆ ਤੇ ਇਹ ਹਾਲ ਹੈ ਜਿਹੜਾ ਇਹ ਪੁਰਾਣਾ ਲੰਗਰ ਆ, ਇਹ ਵੀ ਸੰਗਤ ਦੀ ਬੈਠਣ ਵਾਸਤੇ ਸਹੂਲਤ ਦਿੱਤੀ ਜਾਊਗੀ।
ਇਹ ਜੀ ਸਮਾਗਮ ਜੋ ਵਿਸ਼ੇਸ਼ ਹਫ਼ਤਾਵਾਰੀ ਦੀਵਾਨ ਸਜ ਰਹੇ ਨੇ, ਗਿਆਰਾਂ ਤੋਂ ਬਾਰਾਂ ਵਜੇ ਤੱਕ ਕਥਾ ਹੁੰਦੀ ਹੈ ਅਤੇ ਬਾਰਾਂ ਵਜੇ ਤੋਂ ਲੈ ਕੇ ਪਹਿਲਾਂ ਪੰਜ ਪਾਠ ਜਪਜੀ ਸਾਹਿਬ ਜੀ ਦੇ ਅਤੇ ਇੱਕ ਪਾਠ ਚੌਪਈ ਸਾਹਿਬ ਜੀ ਦਾ, ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਅਤੇ ਸਾਰੀ ਸਮਾਪਤੀ ਚਾਰ ਵਜੇ ਨਾਲ ਹੁੰਦੀ ਹੈ ਜੀ। ਅਤੇ ਜਿਹੜਾ ਸਾਰਾ ਸਮਾਗਮ ਆ, ਇਹ ਚਾਰ ਪੰਜ ਘੰਟੇ ਦਾ ਇਹ ਸਮਾਗਮ ਸਾਰਾ ਹੋ ਜਾਂਦਾ ਜੀ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਾਜ਼ਰੀਆਂ ਭਰਦੀਆਂ ਵਾਂ, ਬੜੇ ਪ੍ਰੇਮ ਦੇ ਨਾਲ ਬਾਣੀ ਪੜ੍ਹਦੀਆਂ, ਆਪ ਦਰਸ਼ਨ ਕਰ ਰਹੇ ਹੋ। ਇਹ ਬਾਬਾ ਦੀਪ ਸਿੰਘ ਜੀ ਦੀ ਕਲਾ ਐਸੀ ਵਰਤਦੀ ਆ ਕਿ ਜਿਹੜੀ ਵੀ ਸੰਗਤ ਆਉਂਦੀ ਆ, ਨਾਲੇ ਦਾ ਨਾਮ ਬਾਣੀ ਨਾਲ ਜੁੜਦੇ ਆ ਜੀ, ਨਾਲੇ ਗੁਰੂ ਕਿਰਪਾ ਦੇ ਨਾਲ ਜਿੱਥੇ ਦੁਨਿਆਵੀ ਦੁੱਖ ਦਰਦ ਦੂਰ ਹੁੰਦੇ ਆ, ਦੁਨਿਆਵੀ ਦਾਤਾਂ ਮਿਲਦੀਆਂ ਵਾ, ਉਹ ਤੇ ਫਿਰ ਨਾਲ ਦੀ ਨਾਲ ਸਾਨੂੰ ਜੀਵਨ ਜਾਚ ਵੀ ਸਿੱਖਣ ਨੂੰ ਮਿਲਦੀ ਆ ਕਿ ਐਜ ਏ ਸਿੱਖ ਅਸੀਂ ਜ਼ਿੰਦਗੀ ਕਿੱਦਾਂ ਜੀਣੀ ਆ। ਇਹ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਬੜੀ ਕਲਾ ਵਰਤ ਰਹੀ ਹੈ ਜੀ।
ਹਰ ਵਾਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ, ਤੇ ਚੁਪਹਿਰੇ ਸਾਹਿਬ ਦੇ ਕੀ ਕਾਇਦਾ ਨਿਯਮ ਨੇ, ਕੀ ਕਾਨ ਜਿਹੜੇ ਨਿਯਮ ਨੇ ਉਹ ਕੀ ਨੇ ਜੀ?
ਜ਼ਿਆਦਾ ਵਹਿਮ ਭਰਮ ਕਈ ਲੋਕਾਂ ਵੱਲੋਂ ਪਾਏ ਜਾਂਦੇ ਆ, ਪਰ ਕਿਸੇ ਤਰ੍ਹਾਂ ਦੀ ਕੋਈ ਵੱਖਰੀ ਮਰਜ਼ਾਦਾ ਨਹੀਂ ਹੈ, ਕਿਉਂਕਿ ਕਈ ਵਹਿਮ ਭਰਮ ਪਾ ਦਿੰਦੇ ਸੁੱਚੇ ਮੂੰਹ ਜਾਣਾ ਚਾਹੀਦਾ। ਉਹ ਵੀ ਕਈ ਵਾਰਾਂ ਬੇਨਤੀ ਕਥਾ 'ਚ ਵੀ ਕਰੀਦੀ ਆ ਕਿ ਬਿਲਕੁਲ ਪ੍ਰਸ਼ਾਦਾ ਛਕ ਕੇ ਆਓ ਅਤੇ ਬਿਲਕੁਲ ਸੁੱਚੇ ਮੂੰਹ ਵਾਲਾ ਵਹਿਮ ਨਹੀਂ ਕਰਨਾ। ਫਿਰ ਇਹ ਹੈਗਾ ਕਿ ਜਦੋਂ ਆਪਾਂ ਗੁਰੂ ਘਰ ਆਉਂਦੇ ਹਾਂ, ਜਿੱਥੇ ਵੀ ਜਗ੍ਹਾ ਮਿਲ ਜਾਏ ਉਹ 'ਤੇ ਸੱਜ ਕੇ ਅਤੇ ਆਪਾਂ ਬਾਣੀ ਪੜ੍ਹਨੀ ਆ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ। ਅਤੇ ਬਾਬਾ ਦੀਪ ਸਿੰਘ ਜੀ ਜਦੋਂ ਆਪ ਬੰਦਗੀ ਕਰਦੇ ਰਹੇ ਆ, ਗੁਰੂ ਗ੍ਰੰਥ ਸਾਹਿਬ ਸਰੂਪ ਲਿਖਦੇ ਰਹੇ ਆ ਨਾ ਬਾਬਾ ਜੀ, ਉਦੋਂ ਬਾਬਾ ਜੀ ਦਾ ਰੋਜ਼ ਦਾ ਨੇਮ ਹੁੰਦਾ ਸੀਗਾ ਇੱਕ ਮੁੱਠ ਛੋਲਿਆਂ ਦੀ ਅਤੇ ਇੱਕ ਪਿਆਲਾ ਜਲ ਦਾ। ਤੋ ਸੰਗਤ ਨੂੰ ਵੀ ਇਹ ਬੇਨਤੀ ਕਰੀਦੀ ਆ ਕਿ ਆਪਾਂ ਚਾਰ ਪੰਜ ਘੰਟੇ ਵੀ ਨਹੀਂ ਬਰਦਾਸ਼ਤ ਕਰ ਸਕਦੇ ਅਤੇ ਇਹ ਕੰਮ ਨੋਰਮਲ ਇਨਸਾਨ ਆਰਾਮ ਨਾਲ ਕਰ ਲੈਂਦਾ। ਤੋ ਇਹ ਲਈ ਇਸ ਦੌਰਾਨ ਕਿ ਆਪਾਂ ਬਾਣੀ ਪੜ੍ਹਨੀ ਆ, ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਨੇ ਆ, ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ। ਇਸ ਦੌਰਾਨ ਜਿਹੜਾ ਹੈ ਕਿ ਉਹ ਸੁੱਚੇ ਹੱਥਾਂ ਦੇ ਨਾਲ ਗੁਟਕਾ ਸਾਹਿਬ ਦੀ ਦੀ ਸੰਭਾਲ ਕਰਕੇ ਅਤੇ ਜਦੋਂ ਸਮਾਪਤੀ ਹੋਵੇ ਅਤੇ ਲੰਗਰਾਂ ਦੇ ਵਿੱਚ ਹੀ ਜਾ ਕੇ ਜਿਹੜਾ ਜੇ ਕਿਸੇ ਨੂੰ ਲੋੜ ਵੀ ਪਵੇ ਤਾਂ ਲੰਗਰ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਣੀ ਛਕਣਾ ਹੈ, ਜਾਂ ਜੇ ਕਿਸੇ ਨੇ ਬਾਥਰੂਮ ਵਗੈਰਾ ਬਾਹਰ ਜਾਣਾ ਅਤੇ ਉਹ ਸਾਰੀ ਸਹੂਲਤ ਬਾਹਰ ਵੀ ਦਿੱਤੀ ਹੋਈ ਆ। ਅਤੇ ਇੱਥੇ ਕੋਈ ਬੰਦਿਸ਼ ਨਹੀਂ ਆ ਕਿ ਕੋਈ ਉੱਠ ਕੇ ਨਹੀਂ ਜਾ ਸਕਦਾ ਜਾਂ ਬੰਦਿਸ਼ ਨਹੀਂ ਗੀ ਕੋਈ। ਇਹ ਗੁਰੂ ਘਰ ਦੀ ਜਿਹੜੀ ਮਰਜ਼ਾਦਾ ਵਾ ਉਹ ਹਰ ਮਨੁੱਖ ਦੇ ਹਿਸਾਬ ਦੇ ਨਾਲ ਫਲੈਕਸੀਬਲ ਆ ਗੀ ਕਿ ਹਰ ਕੋਈ ਜਿਹੜਾ ਵਾ ਜਿੰਨਾ ਕੁ ਸਰੀਰ ਝੱਲਦਾ ਉਸ ਹਿਸਾਬ ਦੇ ਨਾਲ ਉਹ ਜੁੜ ਕੇ ਬੰਦਗੀ ਕਰ ਸਕਦਾ ਜੀ।
ਵਾਹਿਗੁਰੂ ਜੀ, ਕੁਝ ਸੰਗਤ ਇਹੋ ਜਿਹੀ ਵੀ ਹੈ ਜਿਹੜੇ ਸਰੀਰਕ ਰੋਗਾਂ ਦੇ ਕਾਰਨ ਜਿਹੜਾ ਵਾ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਨਹੀਂ ਨਹੀਂ ਪਹੁੰਚ ਸਕਦੇ ਜਾਂ ਚੁਪਹਿਰਾ ਸਾਹਿਬ ਜਿਹੜਾ ਨਹੀਂ ਕਰ ਸਕਦੇ, ਕੀ ਉਹ ਆਪਣੇ ਘਰ ਦੇ ਵਿੱਚ ਵੀ ਜਿਹੜਾ ਚੁਪਹਿਰਾ ਸਾਹਿਬ ਦੀ ਕਰ?
ਹਾਂਜੀ ਹਾਂਜੀ ਬਿਲਕੁਲ ਜੀ। ਜੇ ਕੋਈ ਸਰੀਰਕ ਤੌਰ 'ਤੇ ਇੱਥੇ ਪਹੁੰਚਣ ਵਿੱਚ ਅਸਮਰੱਥ ਆ, ਜਾਂ ਕੋਈ ਇਹ ਕਹਿੰਦੇ ਜੀ ਅਸੀਂ ਬਹਿ ਨਹੀਂ ਸਕਦੇ ਇੰਨਾ ਸਮਾਂ, ਤਾਂ ਕਈਆਂ ਨੂੰ ਗੋਡਿਆਂ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਆ, ਤਾਂ ਉਹ ਆਪਣੇ ਘਰ ਵਿੱਚ ਵੀ ਜਿਹੜੀ ਇਹ ਸਹੂਲਤ ਆ ਨਾ ਲਾਈਵ ਦੀ, ਇਹ ਇਸੇ ਕਰਕੇ ਹੀ ਹੈਗੀ ਕਿ ਆਪਣੇ ਘਰ ਵਿੱਚ ਵੀ ਬਹਿ ਕੇ ਕੋਈ ਜੇ ਹਾਜ਼ਰੀ ਭਰੇ ਨਾ, ਜੇ ਉਹਦੀ ਮਨ ਕਰਕੇ ਬਿਰਤੀ ਜੁੜੇ ਜੁੜੇਗੀ ਤੇ ਗੁਰੂ ਸਾਹਿਬ ਮਹਾਰਾਜ ਜੀ ਇੱਥੇ ਉਹਦੀ ਹਾਜ਼ਰੀ ਘਰੇ ਬੈਠੇ ਦੀ ਇੱਥੇ ਪ੍ਰਵਾਨ ਕਰ ਲੈਣਗੇ। ਘਰੇ ਬਹਿ ਕੇ ਵੀ ਆਪਾਂ ਨਾਲ ਨਾਲ ਬਾਣੀ ਪੜ੍ਹ ਸਕਦੇ ਹਾਂ। ਜੇ ਕੋਈ ਪੜ੍ਹਨ ਦੇ ਵਿੱਚ ਪਰੇਸ਼ਾਨੀ ਆਵੇ, ਨਾਲ ਨਾਲ ਸੁਣ ਵੀ ਸਕਦੇ ਹਾਂ। ਅਤੇ ਜੇ ਕਿਸੇ ਦੇ ਕਈਆਂ ਦੇ ਕੋਲ ਬੈਠਾ ਨਹੀਂ ਜਾਂਦਾ, ਉਹ ਆਪਣੇ ਘਰ ਦੇ ਵਿੱਚ ਜੇ ਕੋਈ ਕੁਰਸੀ 'ਤੇ ਵੀ ਬਹਿ ਕੇ ਪਾਠ ਕਰੇਗਾ ਨਾ, ਤਾਂ ਕੋਈ ਹਰਜ ਨਹੀਂ ਆ। ਜੇ ਕਿਸੇ ਦੇ ਗੋਡੇ ਨਹੀਂ ਕੰਮ ਕਰਦੇ, ਉਹ ਕੁਰਸੀ 'ਤੇ ਬਹਿ ਕੇ ਆਪਣੇ ਘਰ ਵਿੱਚ ਪਾਠ ਕਰ ਲਿਆ ਤਾਂ ਕੋਈ ਹਰਜ ਨਹੀਂ। ਗੁਰੂ ਦਰਬਾਰ ਦੀ ਮਰਜ਼ਾਦਾ ਹੈ ਕਿ ਇੱਥੇ ਆਪਾਂ ਚੌਂਕੜਾ ਲਾ ਕੇ ਬਹਿਣਾ, ਪਰ ਆਪਣੇ ਕਮਰੇ ਵਿੱਚ, ਆਪਣੇ ਘਰ ਵਿੱਚ ਆਪਾਂ ਪਾਠ ਕਰ ਸਕਦੇ ਹਾਂ ਬਹਿ ਕੇ, ਇਸ ਤਰ੍ਹਾਂ ਵੀ ਕੋਈ ਹਰਜ ਨਹੀਂ ਹੈ ਜੀ।
ਜੀ, ਅੰਤ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਨੂੰ ਉਹਨਾਂ ਨੂੰ ਕੀ ਮੈਸੇਜ ਦਿਓਗੇ, ਜਿਹੜੀ ਨੌਜਵਾਨ ਪੀੜ੍ਹੀ ਆਪਣੇ ਪਿਛੋਕੜ ਤੋਂ, ਆਪਣੇ ਕਲਚਰ ਤੋਂ ਜਿਹੜੀ ਹੈ ਉਹ ਵਾਂਝੇ ਹੁੰਦੀ ਜਾ ਰਹੀ ਹੈ?
ਨੌਜਵਾਨ ਪੀੜ੍ਹੀ ਗੁਰੂ ਦੇ ਨਾਲ ਜੁੜੇ ਅਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਸੀਂ ਆਪਣੇ ਦੁੱਖਾਂ ਰੋਗਾਂ ਲਈ ਵੀ ਅਰਦਾਸਾਂ ਕਰਦੇ ਹਾਂ, ਮੰਗਾਂ ਮੰਗਦੇ ਹਾਂ, ਅਤੇ ਮਹਾਰਾਜ ਜੀ ਕਿਰਪਾ ਕਰਦੇ ਨੇ ਜੀ, ਦੁਨਿਆਵੀ ਤੌਰ 'ਤੇ ਵੀ ਅਤੇ ਆਤਮਿਕ ਤੌਰ 'ਤੇ ਵੀ। ਜਦੋਂ ਅਸੀਂ ਬਾਣੀ ਪੜ੍ਹਾਂਗੇ, ਜਦੋਂ ਅਸੀਂ ਇਤਿਹਾਸ ਸੁਣਾਂਗੇ, ਅਤੇ ਆਪਣੇ ਆਪ ਹੀ ਆਪਣੇ ਵਿਰਸੇ ਨਾਲ ਜੁੜ ਜਾਂਗੇ। ਵਿਰਸੇ ਨਾਲੋਂ ਟੁੱਟਣ ਦਾ ਕਾਰਨ ਆ ਆਪਣੇ ਇਤਿਹਾਸ ਨਾਲੋਂ ਅਤੇ ਗੁਰਬਾਣੀ ਨਾਲੋਂ ਟੁੱਟਣਾ। ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਇਤਿਹਾਸ ਸਾਖੀਆਂ ਗੁਰੂ ਕੀਆਂ ਸੁਣਾਂਗੇ, ਪੜ੍ਹਾਂਗੇ, ਅਤੇ ਫਿਰ ਵਿਰਸੇ ਨਾਲ ਆਪਣੇ ਆਪ ਹੀ ਜੁੜ ਜਾਂਗੇ ਜੀ।
ਜੀ ਬਿਲਕੁਲ, ਅ, ਅਸੀਂ ਤੁਹਾਨੂੰ ਗੱਲਬਾਤ ਕਰਵਾਈ ਹੈ ਜੋ ਇੱਥੋਂ ਦੇ ਮੀਤ ਮੈਨੇਜਰ ਜਸਪ੍ਰੀਤ ਸਿੰਘ ਉਹਨਾਂ ਨਾਲ, ਔਰ ਜਿਹੜੇ ਕਥਾਵਾਚਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਈ, ਔਰ ਉਹਨਾਂ ਵੱਲੋਂ ਜਿਹੜਾ ਵਾ ਚੁਪਹਿਰੇ ਦੇ ਜੋ ਨਿਯਮ ਨੇ ਉਹਨਾਂ ਬਾਰੇ ਵੀ ਦੱਸਿਆ ਗਿਆ ਕਿ ਬਹੁਤਾ ਵਹਿਮਾਂ ਤਾਂ ਭਰਮਾਂ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ ਆ। ਅਗਰ ਕੋਈ ਘਰ ਦੇ ਵਿੱਚ ਹੀ ਬੈਠ ਕੇ ਆਪਣਾ ਸਰੀਰਕ ਤੌਰ ਤੇ ਠੀਕ ਨਹੀਂ ਹੈ ਤੇ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਜਿਹੜਾ ਵਾ ਨਿਤਨੇਮ ਉਹ ਕਰ ਸਕਦਾ ਹੈ। ਤਾਂ ਮੈਨੂੰ ਦਿਓ ਹੁਣ ਇਜਾਜ਼ਤ, ਕੈਮਰਾਮੈਨ ਸੁਖਪਾਲ ਸਿੰਘ ਦੇ ਨਾਲ ਮੁਕੇਸ਼ ਬਾਵਾ, Dainik Savera ਟੀਵੀ, ਅੰਮ੍ਰਿਤਸਰ।